ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਬਹੁਤ ਇੱਕ ਵਧੀਆ ਜਾਣਕਾਰੀ ਲੈ ਕੇ ਆਇਆ ਤੁਹਾਡੇ ਲਈ, ਰਾਹਤ ਵਾਲੀ ਜਾਣਕਾਰੀ ਲੈ ਕੇ ਆਇਆ। ਰਾਹਤ ਵਾਲੀ ਜਾਣਕਾਰੀ ਇਸ ਕਰਕੇ ਕਹਿ ਰਿਹਾ ਕਿਉਂਕਿ ਬਹੁਤ ਜ਼ਿਆਦਾ ਲੋਕਾਂ ਦਾ ਆਹ ਸਵਾਲ ਆਉਂਦਾ ਸੀਗਾ ਕਿ YouTube ਤੇ ਵਾਚ ਟਾਈਮ ਕਿਉਂ ਘਟਦਾ। ਜਿਹੜੇ ਨਵੇਂ YouTubers ਨੇ, ਉਹ ਇਹ ਦੇਖ ਕੇ ਘਬਰਾਈ ਜਾਂਦੇ ਨੇ ਜੀ ਸਾਡੇ ਚੈਨਲ ਦੇ ਡੈਸ਼ਬੋਰਡ ਤੇ ਕਦੇ ਵਾਚ ਟਾਈਮ ਜ਼ਿਆਦਾ ਹੋ ਰਿਹਾ ਜੀ, ਕਦੇ ਘਟ ਰਿਹਾ, ਇਦਾਂ ਕਿਉਂ ਹੋ ਰਿਹਾ? ਜਾਂ ਜਿਹੜੇ ਲੋਕ ਅਰਨ ਵਾਲੀ ਆਪਸ਼ਨ ਦੇ ਵਿੱਚ ਜਾ ਕੇ ਦੇਖਦੇ ਨੇ, ਉੱਥੇ ਵੀ ਉਹਨਾਂ ਨੂੰ ਲੱਗਦਾ ਸਾਡਾ ਵਾਚ ਟਾਈਮ ਪਹਿਲਾਂ ਜ਼ਿਆਦਾ ਸੀ, ਹੁਣ ਘਟ ਕਿਉਂ ਗਿਆ? ਸੋ ਇਹ ਜਿਹੜੀ ਕਲੈਰੀਫਿਕੇਸ਼ਨ ਤੁਹਾਨੂੰ ਦੇਣ ਦੀ ਅੱਜ ਦੀ ਵੀਡੀਓ 'ਚ ਕੋਸ਼ਿਸ਼ ਕਰਨੀ ਆ, ਐਂਡ ਤੱਕ ਦੇਖ ਲਿਓ। ਖਾਸ ਤੌਰ ਤੇ ਜਿਹੜੇ ਨਵੇਂ YouTubers ਨੇ, ਜਿਹੜੇ ਬਿਗਨਰਸ ਨੇ, ਉਹ ਵੀਡੀਓ ਨਾ ਸਕਿਪ ਕਰਿਓ। ਸੋ ਇੱਕ ਇਹ ਜਿਹੜਾ ਜਵਾਬ ਦੇਣ ਤੋਂ ਪਹਿਲਾਂ ਇੱਕ ਤੁਹਾਡਾ ਜਵਾਬ ਮੈਂ ਹੋਰ ਦੇਣਾ, ਉਹ ਵੀ ਬਹੁਤ ਲੋਕਾਂ ਨੂੰ ਕਨਫਿਊਜ਼ਨ ਆ। ਜਿਹੜਾ ਚੈਨਲ ਕਹਿੰਦੇ ਜੀ ਸਾਡੇ ਸਰਚ ਦੇ ਵਿੱਚ ਕਿਉਂ ਨਹੀਂ ਆਉਂਦਾ ਸਾਡਾ ਚੈਨਲ ਆ ਜਿਹੜਾ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਕਈ ਲੋਕ ਕੀ ਕਰਦੇ ਨੇ, ਆਪਣਾ ਚੈਨਲ ਜਿੱਦਾਂ ਬਣਾਇਆ ਉਹਨਾਂ ਨੇ, ਚੈਨਲ ਬਣਾ ਲਿਆ ਜੀ, ਤੇ ਨਾਲ ਹੀ ਜਾ ਕੇ YouTube ਤੇ ਸਰਚ ਕਰਨ ਲੱਗ ਜਾਂਦੇ ਨੇ ਕਿ ਮੇਰਾ ਚੈਨਲ ਸ਼ੋਅ ਹੋਇਆ ਜਾਂ ਨਹੀਂ ਹੋਇਆ। ਦੇਖੋ, ਜੇ ਤਾਂ ਤੁਹਾਡਾ ਹੈਗਾ ਕੋਈ ਯੂਨੀਕ ਜਿਹਾ ਨਾਮ ਤੇ ਤੁਸੀਂ ਫਿਲਟਰ ਲਾਓਗੇ, YouTube ਉੱਥੇ ਸਰਚ ਦੇ ਨਾਲ ਸਾਈਡ ਦੇ ਉੱਤੇ ਆਪਸ਼ਨ ਹੁੰਦੀ ਆ, ਫਿਲਟਰ ਲਾ ਕੇ ਚੈਨਲ ਕੱਲਾ ਸਿਲੈਕਟ ਕਰ ਲਓਗੇ ਕਿ ਚੈਨਲ ਸ਼ੋਅ ਹੋਣ ਸਾਰੇ, ਤਾਂ ਉੱਥੇ ਸ਼ਾਇਦ ਤੁਹਾਡਾ ਚੈਨਲ ਨਵਾਂ ਆ ਜਾਵੇ। ਪਰ ਜਿੱਦਾਂ ਤੁਸੀਂ ਸਰਚ ਕਰਾਉਣਾ ਚਾਹੁੰਦੇ ਹੋ, ਜੋ ਤੁਹਾਡਾ ਮਕਸਦ ਆ ਕਿ ਕੋਈ ਵੀ ਲਿਖੇ ਤੇ ਤੁਹਾਡਾ ਚੈਨਲ ਮੂਹਰੇ ਆਵੇ, ਉਹਨੂੰ ਸਮਾਂ ਲੱਗਦਾ। ਇੱਕਦਮ ਚੈਨਲ ਕਦੇ ਵੀ ਸਰਚ ਦੇ ਵਿੱਚ ਨਹੀਂ ਆਉਂਦਾ। ਉਹਦੇ ਲਈ ਤੁਹਾਨੂੰ ਥੋੜ੍ਹਾ ਜਿਹਾ ਕੰਮ ਆਪਣੇ ਚੈਨਲ ਤੇ ਕਰਨਾ ਪਊਗਾ, ਵੀਡੀਓਜ਼ ਪਾਉਣੀਆਂ ਪੈਣਗੀਆਂ ਕੁਝ, ਤੇ ਇੱਕ ਦੋ ਵੀਡੀਓਜ਼ ਆ ਜਿਹੜੀਆਂ ਉਹ ਵਾਇਰਲ ਵੀ ਤੁਹਾਡੀਆਂ ਹੋਣੀਆਂ ਚਾਹੀਦੀਆਂ ਨੇ, ਤੇ ਕਹਿ ਲਓ ਵੀ ਇੱਕ ਪਛਾਣ ਤੁਹਾਡੇ ਚੈਨਲ ਦੀ ਹੋਣੀ ਚਾਹੀਦੀ ਹੈ, ਤਾਂ ਉਹ ਸਰਚ ਦੇ ਵਿੱਚ ਆਉਣ ਲੱਗੂਗਾ ਚੈਨਲ। ਤੇ ਉਹ ਕੀਵਰਡ ਜਿਹੜਾ ਸੁਜੈਸਟ ਕਰਦੀ ਆ YouTube ਆਪ, ਪਹਿਲੇ ਦੋ ਤਿੰਨ ਅੱਖਰ ਲਿਖ ਕੇ ਪੂਰੇ ਚੈਨਲ ਦਾ ਨਾਮ ਜਿੱਦਾਂ ਆ ਜਾਂਦਾ, ਉਹਨੂੰ ਵੀ ਸਮਾਂ ਲੱਗਦਾ। ਸੋ ਇਹ ਚੀਜ਼ਾਂ ਨਿੱਕੀਆਂ ਨਿੱਕੀਆਂ ਦੇਖ ਕੇ ਘਬਰਾ ਨਾ ਜਾਇਆ ਕਰੋ ਕਿ ਮੇਰਾ ਚੈਨਲ ਸ਼ਾਇਦ ਇਹਦੇ 'ਚ ਕੋਈ ਪ੍ਰੋਬਲਮ ਆ, ਸੈਟਿੰਗ 'ਚ ਪ੍ਰੋਬਲਮ ਆ ਜੀ, ਤਾਂ ਨਹੀਂ ਸਰਚ 'ਚ ਆ ਰਿਹਾ। ਸੋ ਕੰਮ ਕਰੋ, ਸਰਚ 'ਚ ਆਪੇ ਆਉਣ ਲੱਗ ਜੂ, ਸਮਾਂ ਲੱਗੂ। ਹੁਣ ਆਉਣਾ ਜੀ ਮੇਨ ਵਿਸ਼ੇ ਤੇ ਕਿ YouTube ਤੇ ਵਾਚ ਟਾਈਮ ਕਿਉਂ ਘਟਦਾ। ਹੁਣ ਦੇਖੋ, ਸਾਰਿਆਂ ਨੂੰ ਹੁਣ ਆਹ ਬੇਸਿਕ ਚੀਜ਼ ਤਾਂ ਪਤਾ ਹੀ ਆ ਕਿ ਮੋਨੇਟਾਈਜੇਸ਼ਨ ਲਈ ਆਪਾਂ ਨੂੰ 1000 ਸਬਸਕ੍ਰਾਈਬਰ ਚਾਹੀਦਾ ਤੇ 4000 ਘੰਟੇ ਚਾਹੀਦੇ ਆ। ਤਕਰੀਬਨ ਸਭ ਨੂੰ ਪਤਾ ਇਹ ਗੱਲ ਹੋਣਾ ਨਾ ਵੀ ਜਿਹੜਾ ਪੈਸੇ ਕਮਾਉਣ ਵਾਲਾ ਟੂਲ ਆ, ਆਹ ਪੂਰਾ ਕਰਕੇ ਹੀ ਆਪਾਂ ਨੂੰ ਮਿਲਣਾ ਵਾ। ਹੁਣ 4000, 1000 ਸਬਸਕ੍ਰਾਈਬਰ ਤਾਂ ਚਲੋ ਆਪਾਂ ਹੋਲ ਲਾਈਫ ਹੀ ਆਪਣੇ ਨਾਲ ਜੁੜ ਜਾਂਦੇ ਨੇ, ਪਰ ਜਿਹੜਾ 4000 ਘੰਟੇ ਆ ਉਹਦੇ ਲਈ YouTube ਤੁਹਾਨੂੰ ਪਿਛਲੇ 365 ਦਿਨ ਦਿੰਦੀ ਆ। ਹੁਣ ਇੱਥੇ ਵੀ ਕਈ ਲੋਕਾਂ ਨੂੰ ਕਨਫਿਊਜ਼ਨ ਆ। ਜਦੋਂ ਇਹ ਨਵਾਂ ਸਾਲ ਚੜ੍ਹਿਆ ਨਾ 2024, ਮੈਨੂੰ ਕਈ ਜਿਹੜੇ ਫੋਨ ਆਏ, ਉਹ ਕਹਿੰਦੇ ਜੀ ਹੁਣ ਸਾਡਾ ਜਿਹੜਾ ਵਾਚ ਟਾਈਮ ਆ ਉਹ ਖਤਮ ਹੋ ਜਾਊਗਾ, ਜ਼ੀਰੋ ਹੋ ਜਾਊਗਾ, ਸਾਲ ਨਵਾਂ ਚੜ੍ਹ ਗਿਆ। ਉਹਨਾਂ ਨੂੰ ਲੱਗਦਾ ਸ਼ਾਇਦ ਨਵੇਂ ਸਾਲ ਦੇ ਨਾਲ ਜਿਹੜਾ ਇਹ ਵਾਚ ਟਾਈਮ ਅਪਡੇਟ ਹੁੰਦਾ, ਇਦਾਂ ਦਾ ਨਹੀਂ ਆ। ਇਹਨੂੰ ਸਮਝੋ, ਮੈਂ ਲਾਸਟ 365 ਦਿਨ ਕਿਹਾ, ਯਾਨੀ ਕਿ ਪਿਛਲੇ 365 ਦਿਨ। ਜੇ ਨਹੀਂ ਸਮਝ ਆ ਰਹੀ, ਹੋਰ ਸੌਖਾ ਕਰ ਰਿਹਾ ਤੁਹਾਡੇ ਲਈ। ਮੰਨ ਲਓ ਅੱਜ ਹੈਗੀ ਆ ਜੀ 9 ਫਰਵਰੀ 2024, ਠੀਕ ਹੈ ਜੀ। ਹੁਣ ਜਾਓ ਜੀ 9 ਫਰਵਰੀ 2023, ਆਹ 365 ਦਿਨ ਬਣੇ ਨਾ। ਤੁਸੀਂ 9 ਫਰਵਰੀ 2023 ਨੂੰ ਜਿਹੜੀ ਵੀਡੀਓ ਆਪਣੇ ਚੈਨਲ ਤੇ ਪਾਈ, ਮੰਨ ਲਓ ਉਸ ਵੀਡੀਓ ਦੇ ਉੱਤੇ ਤੁਹਾਨੂੰ 1000 ਘੰਟੇ ਜੁੜ ਗਏ ਉਸ ਵੀਡੀਓ ਦੇ ਨਾਲ। 9 ਫਰਵਰੀ ਨੂੰ ਪਾਈ ਹੋਈ ਵੀਡੀਓ ਤੇ 1000 ਘੰਟੇ ਉਸੇ ਦਿਨ ਆਏ, 9 ਫਰਵਰੀ ਨੂੰ ਹੀ, ਪਰ ਅਗਲੇ ਦਿਨ ਜਾ ਕੇ ਉਹ ਵੀਡੀਓ ਰੁਕ ਗਈ। ਉਸ ਤੋਂ ਬਾਅਦ ਤੁਹਾਡੀ ਕੋਈ ਵੀ ਵੀਡੀਓ ਖਾਸ ਨਹੀਂ ਚੱਲੀ। 1000 ਘੰਟੇ ਤੁਹਾਡੇ ਅਪਡੇਟ ਹੋ ਗਏ ਸੀ। ਪਰ ਜਦੋਂ ਹੋਈ ਜੀ ਤੁਹਾਡੀ ਹੁਣ ਤੁਹਾਨੂੰ 9 ਤੋਂ ਲੈ ਕੇ 9 ਫਰਵਰੀ 2024 ਤੱਕ ਇਹ 1000 ਘੰਟੇ ਸ਼ੋਅ ਹੋਣਗੇ। ਜਦੋਂ ਚੜ੍ਹ ਗਈ ਜੀ 10 ਫਰਵਰੀ ਤੇ ਉਸ ਤੋਂ ਬਾਅਦ ਚੈਨਲ ਤੁਹਾਡਾ ਜ਼ਿਆਦਾ ਰੀਚ ਨਹੀਂ ਫੜਿਆ, ਜ਼ਿਆਦਾ ਰੀਚ ਨਹੀਂ ਲੈ ਕੇ ਗਿਆ, ਤਾਂ ਜਿਹੜੇ 1000 ਘੰਟੇ ਆ ਉਹ ਕੱਟੇ ਜਾਣਗੇ। ਕਿਉਂ? ਕਿਉਂਕਿ ਉਹ 365 ਦਿਨ ਤੋਂ ਉੱਪਰ ਹੋ ਗਿਆ ਟਾਈਮ। ਸਮਝ ਗਏ ਕਿ ਜਿਹੜੇ ਪਿਛਲੇ 365 ਦਿਨ ਆ, ਅੱਜ ਤੋਂ ਲੈ ਕੇ ਪਿਛਲਾ ਜਿਹੜਾ ਸਾਲ ਆ ਉਹਨੂੰ YouTube ਕਹਿੰਦੀ ਆ ਪੂਰਾ ਇੱਕ ਸਾਲ ਤੁਸੀਂ ਇੱਕ ਸਾਲ ਦੇ ਵਿੱਚ ਵਿੱਚ ਪੂਰਾ ਕਰਨਾ, ਇਹ ਨਹੀਂ ਕਿ 1 ਜਨਵਰੀ ਤੋਂ ਸ਼ੁਰੂ ਹੋਊਗਾ ਉਹ, ਠੀਕ ਹੈ ਜੀ। ਸੋ ਇਹੀ ਜਿਹੜੀ ਕਨਫਿਊਜ਼ਨ ਆ ਉਹ ਵਿਊਜ਼ ਨੂੰ ਲੈ ਕੇ ਹੁੰਦੀ ਆ ਲੋਕਾਂ ਨੂੰ। ਜਿਹੜਾ ਸਟੂਡੀਓ ਦਾ ਡੈਸ਼ਬੋਰਡ ਆ ਉੱਥੇ ਤੁਹਾਨੂੰ ਡਾਟਾ ਜਿਹੜਾ ਸ਼ੋ ਹੋਣਾ ਉਹ ਸ਼ੋ ਹੋਣਾ ਜੀ ਪਿਛਲੇ 28 ਦਿਨਾਂ ਦਾ, ਜਿਹੜਾ ਬਹੁਤ ਸਾਰੇ ਨਵੇਂ ਯੂਟਿਊਬਰਸ ਨੂੰ ਨਹੀਂ ਪਤਾ, ਬਿਗਨਰਸ ਨੂੰ ਨਹੀਂ ਪਤਾ। ਉੱਪਰ ਸਾਈਡ ਤੇ ਲਿਖਿਆ ਵੀ ਆਉਂਦਾ ਲਾਸਟ 28 ਡੇਜ਼, ਠੀਕ ਆ। ਉਹਦਾ ਕੀ ਮਤਲਬ ਆ ਉਹ ਵੀ ਮੈਂ ਬੜੀ ਸੌਖੀ ਭਾਸ਼ਾ 'ਚ ਸੌਖੇ ਤਰੀਕੇ ਨਾਲ ਸਮਝਾਉਣਾ ਤੁਹਾਨੂੰ। ਹੁਣ 28 ਦਿਨ ਬਣਨੇ ਆ ਜੀ 1 ਫਰਵਰੀ ਤੋਂ ਲੈ ਕੇ ਮੰਨ ਲਓ 28 ਫਰਵਰੀ, ਠੀਕ ਹੈ ਜੀ। ਤੇ ਇਹ ਜਿਹੜਾ ਪੀਰੀਅਡ ਸੀਗਾ, ਇਸ ਪੀਰੀਅਡ ਦੇ ਦੌਰਾਨ ਤੁਹਾਨੂੰ ਤਕਰੀਬਨ ਤਕਰੀਬਨ 2000 ਘੰਟੇ ਆ ਜਿਹੜੇ ਉਹ ਸ਼ੋਅ ਹੁੰਦੇ ਰਹੇ 1 ਫਰਵਰੀ ਤੋਂ ਲੈ ਕੇ 28 ਫਰਵਰੀ ਤੱਕ। ਉਹਦੇ ਵਿੱਚ ਕੀ ਸੀ ਕਿ 1 ਫਰਵਰੀ ਨੂੰ ਕੋਈ ਵੀਡੀਓ ਆ ਜਿਹੜੀ ਤੁਹਾਡੀ ਉਹ ਵਾਇਰਲ ਜਾ ਰਹੀ ਸੀ ਤੇ ਇੱਕ ਵੀਡੀਓ ਨੇ ਇੱਕ ਦਿਨ ਦੇ ਵਿੱਚ ਹੀ ਸਿਰਫ 1 ਫਰਵਰੀ ਵਾਲੇ ਦਿਨ ਹੀ ਤੁਹਾਨੂੰ 1000 ਘੰਟਾ ਦੇਤਾ। ਮਤਲਬ ਜਿਹੜੇ ਆ 2000 ਘੰਟੇ ਨੇ ਉਹਦੇ ਵਿੱਚੋਂ 1000 ਘੰਟਾ ਸਿਰਫ ਇੱਕ ਦਿਨ ਦਾ ਵਾ। ਤੇ ਜਦੋਂ ਤੁਸੀਂ 28 ਫਰਵਰੀ ਤੱਕ ਆਪਣਾ ਚੈਨਲ ਦਾ ਡੈਸ਼ਬੋਰਡ ਚੈੱਕ ਕਰਦੇ ਰਹੋਗੇ, ਉੱਥੇ ਤੁਹਾਨੂੰ 2000 ਦੇ ਨੇੜੇ ਤੇੜੇ ਆ ਵਾਚ ਟਾਈਮ ਸ਼ੋਅ ਹੁੰਦਾ ਰਹੂਗਾ। ਮਤਲਬ ਕਦੇ 1900 ਤੇ ਕਦੇ ਉਹ 1800 ਐਦਾਂ ਸ਼ੋਅ ਹੁੰਦਾ ਰਹੂਗਾ, ਵਾਧਾ ਘਟਦਾ, ਠੀਕ ਹੈ। ਜਦੋਂ ਆਉਣੀ ਆ ਜੀ 29 ਫਰਵਰੀ, ਸ਼ਾਇਦ ਇਸ ਸਾਲ ਦੇ ਵਿੱਚ ਹੈਗੀ ਆ 29 ਫਰਵਰੀ ਚੜ੍ਹੀ, 1 ਮਾਰਚ ਆਇਆ, ਤਾਂ ਆ ਜਿਹੜਾ 1 ਫਰਵਰੀ ਆ ਉਹ ਕੱਟਿਆ ਗਿਆ, ਪਿਛਲੇ 28 ਦਿਨਾਂ ਦੇ ਵਿੱਚ ਨਹੀਂ ਆ ਰਿਹਾ ਉਹ। ਉੱਥੇ ਤੁਹਾਡੇ ਜਿਹੜੇ ਵਾਚ ਜਿਹੜੇ ਘੰਟੇ ਨੇ ਉਹ 1000 ਤੋਂ ਥੱਲੇ ਵੀ ਆ ਸਕਦੇ ਨੇ ਜਾਂ 1000 ਤੋਂ 1100, ਸਾਢੇ 1100, 1050 ਇਹਦੇ ਨੇੜੇ ਤੇੜੇ ਰਹਿ ਸਕਦੇ ਆ। ਕਿਉਂ? ਕਿਉਂਕਿ 1 ਫਰਵਰੀ ਪਿੱਛੇ ਚੱਲ ਗਈ 28 ਦਿਨਾਂ ਤੋਂ ਤੇ ਉਹਦੇ ਜਿਹੜੇ 1000 ਘੰਟੇ ਸੀ ਉਹ ਲੈਸ ਹੋ ਗਏ, ਤਾਂ ਕਰਕੇ ਤੁਹਾਡਾ ਵਾਚ ਟਾਈਮ ਆ ਜਿਹੜਾ ਉਹ ਥੱਲੇ ਗਿਰ ਗਿਆ, ਠੀਕ ਹੈ। ਉਸ ਤੋਂ ਬਾਅਦ ਮੰਨ ਲਓ 2 ਮਾਰਚ ਆਈ, 3 ਮਾਰਚ ਆਈ, 5 ਮਾਰਚ ਆਈ, 5 ਮਾਰਚ ਨੂੰ ਇੱਕ ਦਿਨ ਇਹੋ ਜਿਹਾ ਆਇਆ, ਤੁਹਾਡੀ ਕੋਈ ਫੇਰ ਕੋਈ ਵੀਡੀਓ ਉੱਪਰ ਚੜ੍ਹ ਗਈ ਤੇ ਉਹਨੇ ਘੰਟੇ ਜਿਹੜੇ ਤੁਹਾਡੇ ਪੂਰੇ ਕਰ ਦੇਣੇ ਆ, ਹੋਰ 500 ਘੰਟੇ ਜੋੜ ਤੇ, 1000 ਘੰਟੇ ਜੋੜ ਤੇ, 200 ਜੋੜ ਤੇ, ਜਿੰਨੇ ਵੀ, ਤਾਂ ਤੁਹਾਡਾ ਜਿਹੜਾ ਵਾਚ ਟਾਈਮ 1000 ਤੇ ਆਇਆ, ਹੋ ਸਕਦਾ ਉਹ 1500 ਫੇਰ ਸ਼ੋਅ ਹੋਣ ਲੱਗ ਜੇ। ਸੋ ਇਸ ਤਰੀਕੇ ਦੇ ਨਾਲ ਤੁਹਾਡੇ ਜਿਹੜੇ ਘੰਟੇ ਨੇ ਉਹ ਵੱਧਦੇ ਰਹਿੰਦੇ ਨੇ, ਘਟਦੇ ਰਹਿੰਦੇ ਨੇ। ਜਿਹੜਾ ਸਟੂਡੀਓ ਦਾ ਡੈਸ਼ਬੋਰਡ ਆ ਉਹਦੇ ਵਿੱਚ ਤੇ ਆਪਾਂ ਦੇਖ ਕੇ ਘਬਰਾ ਜਾਂਦੇ ਆ ਵੀ ਪਤਾ ਨਹੀਂ ਸਾਡਾ ਵਾਚ ਟਾਈਮ ਘਟਣਾ ਕਿਉਂ ਸ਼ੁਰੂ ਹੋ ਗਿਆ। ਇੱਦਾਂ ਦਾ ਕੁਝ ਨਹੀਂ ਆ, ਲਾਸਟ 28 ਦਿਨ ਦੇ ਅਪਡੇਟ ਹੁੰਦੇ ਆ। ਇਹ ਖਿਆਲ ਤੁਸੀਂ ਜ਼ਰੂਰ ਰੱਖੋ ਤੇ ਤੁਹਾਡੀ ਘਬਰਾਹਟ ਆ ਜਿਹੜੀ ਠੀਕ ਹੋ ਜੂਗੀ। ਘਬਰਾਹਟ ਦਾ ਇੱਕੋ ਹੀ ਇਲਾਜ ਆ ਤੁਹਾਡੀ ਦਾ ਕਿ ਵਧੀਆ ਕੰਟੈਂਟ ਪਾਉਂਦੇ ਰਹੋ, ਵਧੀਆ ਕੰਮ ਕਰਦੇ ਰਹੋ। ਜਿੱਦਣ ਤੁਹਾਡੀਆਂ ਵੀਡੀਓਜ਼ ਦੇ ਵਿੱਚ ਕੁਆਲਿਟੀ ਆ ਗਈ, ਇੰਪਰੂਵਮੈਂਟ ਆਈ ਗਈ, ਵਿਊਜ਼ ਆਪੇ ਹੀ ਆਉਣ ਲੱਗ ਜਾਣੇ ਆ, ਵਾਚ ਟਾਈਮ ਆਪੇ ਹੀ ਤੁਹਾਡਾ ਪੂਰਾ ਹੋ ਜਾਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਸੋ ਬਹੁਤ ਬਹੁਤ ਸ਼ੁਭ ਕਾਮਨਾਵਾਂ ਜੀ। ਮੈਨੂੰ ਉਮੀਦ ਆ ਆਹ ਜਿਹੜਾ ਤੁਹਾਡਾ ਸਵਾਲ ਆ ਕਿ ਵਾਚ ਟਾਈਮ ਕਿਉਂ ਘਟਦਾ, ਇਹਦਾ ਬੜੇ ਸੌਖੇ ਤਰੀਕੇ ਨਾਲ ਜਵਾਬ ਮਿਲ ਗਿਆ ਹੋਊਗਾ। ਬਹੁਤ ਬਹੁਤ ਧੰਨਵਾਦ।